ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਚਾਕਾਂ ਕੋਲੋਂ ਆਪਾਂ ਪਾਈਪਿੰਗ ਨੂੰ ਕਿਸ ਤਰ੍ਹਾਂ ਸੈੱਟ ਕਰਕੇ ਰੱਖਣਾ ਹੈ। ਸਾਰੀ ਵੀਡੀਓ ਨੂੰ ਐਂਡ ਤੱਕ ਦੇਖਣਾ ਤੁਸੀਂ। ਇਸ ਤਰ੍ਹਾਂ ਆਪਾਂ ਪਾਈਪਿੰਗ ਨੂੰ ਲਗਾਉਂਦੇ ਆਉਣਾ ਤੇ ਚਾਕਾਂ ਦੇ ਕੋਲੋਂ ਜਿੱਥੋਂ ਆਪਣੀ ਹਿੱਪ ਲਾਈਨ ਖਤਮ ਹੁੰਦੀ ਹੈ, ਉੱਥੇ ਆਪਾਂ ਇੱਕ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ। ਤੇ ਇੱਥੋਂ ਆਪਾਂ ਇੱਕ ਇੰਚ ਦੇ ਕਰੀਬ ਉੱਪਰ ਨੂੰ ਰੱਖ ਕੇ ਅਟੈਚ ਕਰਾਂਗੇ, ਬਿਲਕੁਲ ਨਾਲ ਰੱਖ ਕੇ ਇਸ ਤਰੀਕੇ ਦੇ ਨਾਲ। ਡਬਲ ਸਿਲਾਈ ਨਾਲ ਆਪਾਂ ਇਹ ਪਾਈਪਿੰਗ ਲਗਾਈ ਹੈ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਪਾਈਪਿੰਗ ਨੂੰ ਲਗਾ ਲੈਣਾ ਬਿਲਕੁਲ ਨਾਲ ਕਰਕੇ, ਠੀਕ ਹੈ।
ਇਸ ਤਰੀਕੇ ਦੇ ਨਾਲ ਬਿਲਕੁਲ ਨਾਲ ਕਰਕੇ ਜੀ। ਹੁਣ ਆਪਾਂ ਦੂਸਰੀ ਸਾਈਡ ਵੀ ਲਗਾਵਾਂਗੇ।
ਹੁਣ ਆਪਾਂ ਦੂਸਰੀ ਸਾਈਡ ਤੋਂ ਧਰਾਂਗੇ
ਇਸ ਤਰ੍ਹਾਂ ਜਿਵੇਂ ਆਪਣੀ ਇੱਕ ਸਾਈਡ ਤੇ ਪਾਈਪਿੰਗ ਲੱਗੀ ਹੋਈ
ਤੇ ਇਸ ਤਰ੍ਹਾਂ ਇਹ ਵੀ ਆਪਣਾ ਇਸੇ ਤਰ੍ਹਾਂ ਨਿਸ਼ਾਨ ਲਗਾ ਲੈਣਾ
ਇਸ ਤਰੀਕੇ ਦੇ ਨਾਲ ਬਿਲਕੁਲ
ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਰੱਖ ਲੈਣਾ।
ਤੇ ਬਿਲਕੁਲ ਆਪਾਂ ਨਾਲ ਨਾਲ ਸਿਲਾਈ ਲਗਾਉਣੀ।
ਤੋਂ ਆਪਾਂ ਨਾਲ ਨਾਲ ਰੱਖ ਕੇ ਸਿਲਾਈ ਲਗਾਉਣੀ, ਬਿਲਕੁਲ ਨਾਲ ਆਪਾਂ ਸਿਲਾਈ ਨੂੰ ਖਹਿ ਕੇ ਨਾਲ ਦੀ ਲੰਘਾਉਣਾ ਤਾਂ ਜੋ ਆਪਣੀ ਪੂਰੀ ਫਿਨਿਸ਼ਿੰਗ ਦੇ ਨਾਲ ਪਾਈਪਿੰਗ ਲੱਗ ਜਾਵੇ।
ਪੂਰਾ ਐਂਡ ਜਿਹੜੀ ਸੈੱਟ ਹੋ ਜਾਵੇ, ਬਿਲਕੁਲ ਵੀ ਵਾਧਾ ਨਹੀਂ ਹੋਵੇ। ਇਸ ਤਰ੍ਹਾਂ ਆਪਾਂ ਲਗਾਵਾਂਗੇ ਸਿਲਾਈ।
ਇਸ ਤਰ੍ਹਾਂ ਆਪਾਂ ਹੁਣ ਦੂਸਰੀ ਸਾਈਡ ਨੂੰ ਸਾਈਡ ਤੇ ਕਰ ਲੈਣਾ
ਕਰਦੇ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ
ਤੇ ਜਿੱਥੇ ਜਿੱਥੇ ਆਪਣਾ ਨਿਸ਼ਾਨ ਲਗਾਇਆ ਹੋਇਆ ਉਸ ਤਰ੍ਹਾਂ ਆਪਾਂ ਇਹਨੂੰ ਲਗਾਉਂਦੇ ਆਉਣਾ
ਹੱਥ ਦੇ ਨਾਲ ਨਾਲ ਫੀਲ ਕਰਨਾ ਤੇ ਉਂਗਲ ਦੇ ਨਾਲ ਆਪਾਂ ਇਸ ਤਰ੍ਹਾਂ ਦਬਾ ਦਬਾ
ਤੇ ਉਂਗਲ ਦੇ ਨਾਲ ਆਪਾਂ ਥੋੜ੍ਹਾ ਜਿਹਾ ਦਬਾਅ ਰੱਖਣਾ ਤਾਂ ਜੋ ਆਪਣੀ ਸਹੀ ਸਹੀ ਪਾਈਪਿੰਗ ਲੱਗੇ। ਤੇ ਇਸ ਤਰੀਕੇ ਨਾਲ ਆਪਣੀ ਪਾਈਪਿੰਗ ਇਹ ਨਿਕਲ ਕੇ ਆਊਗੀ ਬਹੁਤ ਹੀ ਫਿਨਿਸ਼ਿੰਗ ਦੇ ਨਾਲ, ਪੁੱਠੇ ਵਾਲੀ ਸਾਈਡ ਤੋਂ ਵੀ ਤੇ ਸਿੱਧੇ ਵਾਲੀ ਸਾਈਡ ਤੋਂ ਵੀ।
ਪਾਈਪਿੰਗ ਦੇ ਨਾਲ
ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ subscribe ਕਰਨਾ। Thank you ਜੀ।